ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਤ ਬਾਬਾ ਸਤਨਾਮ ਜੈਮਲ ਸਿੰਘ ਜੀ। ਅੱਜ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਅਪਾਰ ਕਿਰਪਾ ਨਾਲ ਦੇਖੋ ਪੰਜਾਬ ਪੁਲਿਸ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਿਕ ਦੇਖ ਲਓ ਪੰਜਾਬ ਪੁਲਿਸ ਸੇਵਾ ਕਰ ਰਹੀ ਹੈ ਜੀ। ਹਾਂਜੀ, ਸਰਦਾਰ ਮੇਜਰ ਸਿੰਘ ਜੀ, ਆਪ ਜੀ ਬੋਲੋ ਜੀ, ਬਚਨ ਕਰੋ।
ਹਾਂਜੀ ਬਾਬਾ ਜੀ, ਮਤਲਬ ਅਸੀਂ ਸੰਗਤ ਨੂੰ ਬੇਨਤੀ ਇਹੀ ਕਰਦੇ ਹਾਂ, ਜਿਵੇਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਪ੍ਰੋਗਰਾਮ ਬਣਾਇਆ ਜਿਹੜਾ ਟ੍ਰੈਫਿਕ ਦੇ ਪਾਰਕਿੰਗਾਂ ਬਣਾਈਆਂ ਨੇ, ਨਾਕੇਬੰਦੀ ਕੀਤੀ ਨੇ, ਜਿਵੇਂ ਸਾਡੀ ਪੰਜਾਬ ਪੁਲਿਸ ਜਿਹੜੀ ਪਾਰਕਿੰਗਾਂ ਲਈ ਵਹੀਕਲਾਂ ਨੂੰ ਇਸ਼ਾਰਾ ਕਰਦੀ ਹੈ, ਇੰਡੀਕੇਸ਼ਨ ਦਿੰਦੀ ਆ, ਤਾਂ ਆਪਣੀ ਬੇਨਤੀ ਆ ਵੀ ਸੰਗਤ ਉਸ ਤਰੀਕੇ ਨਾਲ ਜਾਣ ਤਾਂ ਕਿ ਰਸ਼ ਨਾ ਵੱਧ ਜਾਵੇ। ਸਾਰੀ ਪੰਜਾਬ ਪੁਲਿਸ ਜਿਹੜੀ ਸੇਵਾ 'ਚ ਜੁਟੀ ਹੋਈ ਆ, ਡਿਊਟੀ ਨਹੀਂ ਅਸੀਂ ਸਮਝ ਕੇ ਕਰਦੇ, ਸੇਵਾ ਨਿਭਾ ਕੇ ਅਸੀਂ ਕੰਮ ਕਰ ਰਹੇ ਆ। ਤੇ ਇਹੀ ਅਸੀਂ ਕਹਿ ਰਹੇ ਆ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਜਿਹੜਾ ਇਹ ਆਪਣਾ ਸੰਪੂਰਨ ਹੋਵੇ ਸਾਰੇ ਕੰਮਕਾਰ ਤੇ ਵਧੀਆ ਤਰੀਕੇ ਨਾਲ ਜਿਹੜੇ ਹੈ ਲੋਕਾਂ ਨੂੰ ਸਹੂਲਤਾਂ ਦੇ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।